ਹਰਨ ਦੇ ਹਰਨ ਹਰਨ।
ਅੱਜ ਜਿੱਤ ਗਏ, ਇਕੱਲੇ ਆ ਗਏ ਲਾਗੇ। ਆ ਬੱਚੇ ਬਾਈ ਟਾਟਾ ਕਰ।
ਕਿੰਨੇ ਆਪਣਾ ਹੀ।
ਆਪਾਂ ਪਹੁੰਚ ਚੁੱਕੇ ਹਰੀਕੇ ਵਾਲੇ ਹੈ।
ਉਹ ਜਿਹੜੀ ਬਾਦਲ ਜਿਹੜੀ ਬੱਸ ਗਈ,
ਇਹ
ਉਹ ਵੀ ਉਹ।
ਇਹ ਆ ਜੀ ਰਾਣੀ ਦਾ ਮਹਿਲ, ਵਿੰਡਸਰ ਵਾਲਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਸਾਰੇ ਭਰਾਵਾਂ ਦਾ? ਤੇ ਅੱਜ ਆਏ ਆਪਾਂ ਤੋਰੇ ਫੇਰੇ ਤੇ ਆਪਣੇ ਨਾਲ ਆਪਣਾ ਭਾਜੀ ਭਾਲਾ ਬੁੱਲਾ ਠੱਠਾ ਤੇ ਰਾਜਾ ਪੱਧਰੀ ਤੇ ਆਪਣੇ ਕਲਾਕਾਰ ਸਾਹਿਬ ਰਮਨ ਵੀਰ ਕੱਤੂ ਨੰਗਲ ਤੇ ਜੋ ਆਪਣਾ ਵੀਰ। ਬੜਾ ਇੰਜੋਏ ਕਰ ਰਹੇ ਆ। ਬੋਲੋ ਭਾਈ, ਤੁਸੀਂ ਗੱਲਾਂ ਬਾਤਾਂ ਸੁਣਾਓ ਭਾਈ।
ਸਰਪੰਚ ਸਾਹਿਬ ਦੱਸੋ ਕੋਈ।
ਇੱਕ ਗਾਣਾ ਸੁਣਾ ਦੇ, ਹੁਣ ਗਾਣਾ ਚਾਹੀਦਾ।
ਗਾਣਾ ਚਾਹੀਦਾ।
ਬੜਾ ਉੱਚਾ ਹੋਣਾ ਚਾਹੀਦਾ ਇੱਕ ਗਾਣਾ।
ਕਿਰਾਇਆ
ਚੱਲ ਗਾਣਾ ਸੁਣਾ ਦੇ ਇੱਕ।
ਉਹ ਟੀਕੇ ਟੱਲਿਆਂ ਨਾ ਪਾਲਿਆ ਸਰੀਰ ਨਾ, ਤੇ ਜਾਅਲੀ ਬੰਦਿਆਂ ਨੂੰ ਕਿਹਾ ਕਦੇ ਵੀਰ ਨਾ। ਉਹ ਟੀਕੇ ਟੱਲਿਆਂ ਨਾ ਚਾ ਪਾਲਿਆ ਸਰੀਰ ਨਾ, ਤੇ ਜਾਅਲੀ ਬੰਦਿਆਂ ਨੂੰ ਕਿਹਾ ਕਦੇ ਵੀਰ ਨਾ। ਆ ਜ਼ਹਿਰੀ ਮੋਨੋ ਜਿਹਾ ਗੁੱਸਾ ਦਿਲਦਾਰ ਦਾ, ਤੇ ਨਿਰੀ ਖੰਡ ਘੁਲਿਆ ਨੀ ਇਹਦੀ ਸਮਾਈਲ ਚ। ਫੋਟੋ ਜੱਟ ਦੀ ਮਿਲੂਗੀ ਠੰਡ।
ਫੋਨ ਨਾ ਡਿੱਗ ਪਏ ਪਾਣੀ 'ਚ ਕਿਤੇ।
ਖਲੋ ਜਾਓ ਇੱਧਰ, ਇੱਧਰ ਆ ਜਾਓ ਜੀ, ਖਲੋ ਜਾਓ।
ਵਿਊ ਰਾਜਾ ਡਰਾਈਵਿੰਗ ਕਰਦੇ ਆ ਜੀ, ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ। ਇਹ ਵੀ ਜੇੜ ਲਈ ਆ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਤੇ ਡਰਾਈਵਰ ਇਹ ਮਜਬੂਰੀ 'ਚ ਰਾਜੇ ਨੂੰ ਡਰਾਈਵਿੰਗ ਸਿਖਾਉਣੀ ਪਈ ਆ।
ਮਜਬੂਰੀ ਬਣ ਗਿਆ, ਡਰਾਈਵਰ ਨਹੀਂ ਹੈਗਾ।
ਹਾਰਨ ਵੀ ਮਾਰ। ਅੱਗੇ ਕੀ, ਪਹਿਲਾਂ ਮੈਨੂੰ ਦੱਸ ਕਿਹਨੂੰ ਮਾਰਨ ਡਿਆ ਹਾਰਨ?
ਬੰਦ ਆ।
ਰੁੱਖਾਂ ਨੂੰ ਦੱਸਣ ਦੇ। ਇੱਥੇ ਮੋੜ ਲਈ ਆਪਾਂ।
ਜਾਣ।
ਬਗਤਾਂ ਨੂੰ ਮਾਰਨ ਡਿਆ ਹਾਰਨ, ਬਗਤਾਂ ਨੂੰ।
ਵਧਾ ਵਧਾ ਕੇ ਫੋਟੋ ਮਾੜਾ ਜਿਹਾ।
ਬਾਹਰ ਨਿਕਲਾਂ ਮੈਂ ਫਿਰ।
ਉਹ ਲਾ ਤੂੰ ਆਹ ਨਿਕਲ।
ਉਧਰੋਂ ਬਹਿ।
ਆਹ ਘੁਮਾ ਦੋ।
ਉਹ ਪਿੱਛੇ ਪਾਣੀ ਵੀ ਸੁੱਟਦੀ ਓ, ਮਗਰ ਪਾਣੀ ਵੀ ਸੁੱਟਦੀ ਓ। ਮੈਂ ਕਿਹਾ ਮਗਰ ਪਾਣੀ ਵੀ ਸੁੱਟਤੀ, ਮੈਂ ਤੇ ਹੁਣ ਵੇਖੀ ਆ।
ਗਾਣਾ ਨੇ ਲਾਇਆ
ਲਾਲ ਬੱਤੀ ਨਹੀਂ ਹੈਗੀ, ਬਗਤਾਂ ਆ ਗਈਆਂ ਅੱਗੇ। ਉਹ ਲੋਡ ਜਿਹਾ ਨਹੀਂ ਲੈਣ ਲੱਗ ਪਈ।
ਇੱਧਰ ਨੂੰ, ਇੱਧਰ ਨੂੰ ਜਾਂਦੀ ਜ਼ਿਆਦਾ।
ਨਹੀਂ, ਤਿੰਗਣ ਜੇ ਡਈ ਜਿੱਦਾਂ।
ਉਹ ਭਾਰ ਆ ਨਾ ਸਰਪੰਚ ਦਾ।
ਉੱਧਰ ਜ਼ਿਆਦਾ ਨਾ।
ਕਿਹੜੀ ਲੇਕ ਆ, ਮਾੜਾ ਜਿਹਾ ਦੱਸੋ।
ਇਹ ਆਪਾਂ ਵਿੰਡਸਰ ਆਏ ਵੀਰ ਜੀ ਅੱਜ ਭਲਵਾਨ ਜੀ।
ਵਿੰਡਸਰ ਆਏ।
ਇਹ ਵਿੰਡਸਰ ਰਾਣੀ ਦਾ ਕਿਲ੍ਹਾ ਇੱਥੇ। ਅੱਛਾ। ਤੇ ਇਹ ਥੇਮਸ ਨਦੀ ਬਣੀ ਹੈ।
ਉਧਰ ਨੂੰ ਮੂੰਹ ਕਰਕੇ।
ਹਾਂ।
ਤੇ
ਆ ਜਾ ਕੇ।
ਆ ਚੱਕ।
ਰਾਜਾ ਲਾਇਸੈਂਸ ਬਣਿਆ ਤੇਰਾ ਇਹਦਾ ਬੋਟ ਦਾ?
ਰਫਲ ਦਾ ਨਹੀਂ ਪੁੱਛਿਆ ਸੀ।
ਹੈਂ?
ਰਫਲ ਦਾ ਨਹੀਂ ਪੁੱਛਿਆ ਗਿਆ।
ਰਫਲ ਦਾ ਪਤਾ ਨਹੀਂ, ਬੋਟ ਦਾ ਲਾਇਸੈਂਸ ਚਾਹੀਦਾ ਵਾ।
ਰਫਲ ਦਾ ਨਹੀਂ ਹੈਗਾ ਆਪਣੇ ਕੋਲ, ਬੋਟ ਦਾ ਵੀ ਨਹੀਂ ਹੈਗਾ।
ਨਹੀਂ, ਫਿਰ ਧੱਕਾ ਵਾ। ਬਗਤਾਂ ਬੜੀਆਂ ਸਵਾਦੀ ਆ। ਉਹ ਤੇ ਉਹ ਦਿਖਾ ਵਿਊ।
ਰਮਨ ਵੀਰ ਦੀ ਸਿੱਧੀ ਗੱਲ ਬਾਤ।
ਮੱਛੀ ਫੜਨ ਵਾਲੇ ਗੋਰੇ, ਗੋਰੇ ਮੱਛੀ ਫੜ ਰਹੇ ਨੇ ਇਸ ਵਕਤ।
ਅੱਗੇ ਵੀਰ ਜੀ ਦੋ ਹੋ ਗਈਆਂ ਨਹਿਰ ਚ ਇਹਨੂੰ ਮੋੜਾ ਜਾਣਾ।
ਜਾਣਦੇ ਕੋਈ ਨਹੀਂ ਆਪਣਾ ਹੀ।
ਆਪਾਂ ਪਹੁੰਚ ਚੁੱਕੇ ਹਰੀਕੇ ਵਾਲੇ ਹੈ।
ਉਹ ਜਿਹੜੀ ਬਾਦਲ ਜਿਹੜੀ ਬੱਸ ਗਈ,
ਉਹ ਬੱਸ ਥੋੜਾ ਇਹਦੇ ਕੋਲ।
ਉਹ ਵੀ ਤੁਹਾਨੂੰ ਵਿਖਾਉਨੇ ਆ।
ਸਤਲੁਜ ਦਰਿਆ ਮਿਲਦਾ ਜਿੱਥੇ ਆ ਗਏ ਹਰੀਕੇ। ਦੋ ਹੋ ਗਏ ਇੱਥੋਂ ਪਿੱਛੋਂ, ਇੱਕ ਪਰਾਂ ਨੂੰ ਨਿਕਲ ਜਾਂਦਾ, ਇੱਕ ਉਧਰੋਂ ਬਿਆਸ ਵੱਲੋਂ ਆ ਜਾਂਦਾ।
ਸਪੀਡ ਥੋੜੀ ਜਿਹੀ ਹੋਰ ਹੋਣੀ।
ਆਹੋ।
ਸਪੀਡ ਭਾਜੀ ਬੰਦੇ ਦੇ ਹਿਸਾਬ ਨਾਲ ਆ।
ਅੱਧੀ ਸਪੀਡ ਤੇ ਭਾਜੀ ਨੇ ਮਾਰਤੀ ਆ।
ਇੱਕ ਬੰਨੇ ਦੋ ਬੰਦੇ ਬੈਠੇ, ਇੱਕ ਬੰਨੇ ਤਿੰਨ ਬੰਦੇ।
ਫਰਕ ਤੇ ਪੈਣਾ ਹੀ ਆ।
ਪੰਜ ਦਾ ਭਾਰ ਵਧ ਗਿਆ।
ਜੇ ਉਹ ਚੱਪੂ ਵੀ ਦਿੱਤਾ ਨਾ ਬਾਈ ਚਾਂਸ ਦੇ ਆ।
ਲੋਕੀ ਆਉਂਦੇ ਨੇ ਗੋਰੇ ਪਿਕਨਿਕ ਵਗੈਰਾ।
ਪੂਰੇ ਪੂਰੇ।
ਆਵੇ ਖਲੋਤੇ ਅੱਗੇ।
ਆਹ ਗੋਰੇ ਖਲੋਤੇ।
ਤੂੰ ਵੀ ਪਿਕਨਿਕ ਮਨਾਉਣੀ ਤੇ ਕਰ ਲਾ ਭਾਬੀ ਨੂੰ ਸਪਾਂਸਰ।
ਧੁੱਪ ਧੱਪ ਲੱਗੀ ਨਾ।
ਫੇਰ ਬੜਾ ਵਧੀਆ। ਅੱਜ ਵੈਦਰ ਨਹੀਂ ਨਾ ਸਹੀ, ਧੁੱਪ ਧੱਪ ਨਹੀਂ ਲੱਗੀ, ਪਰ ਫਿਰ ਵੀ ਠੀਕ ਹੈ ਅੱਗੇ ਨਾਲੋਂ। ਸਵੇਰੇ ਥੋੜਾ ਕਿਣਮਿਣ ਜਿਹੀ ਹੋਣ ਡਈ।
ਮਾਹੌਲ ਬਹੁਤ ਘੈਂਟ, ਮੌਸਮ ਬਹੁਤ ਵਧੀਆ ਨਾ।
ਭਲਵਾਨ ਜੀ, ਫਿਰ ਸੱਜੇ ਕਰੋ, ਕਿਉਂਕਿ ਉਧਰੋਂ ਪਾਣੀ ਥਾਂ ਨੂੰ ਲਹਿੰਦਾ ਉਹ ਨਾ।
ਜ਼ੋਰ ਲੱਗਣਾ ਗੱਡੀ ਦਾ ਤੇ।
ਤਾਂ ਨਹੀਂ ਚੜ੍ਹਨੀ ਪੁਲ ਚ।
ਪੁਲ ਤੋਂ ਨਹੀਂ, ਉਹ ਬਣਿਆ।
ਜਾਂਦੇ ਜਾਊਗੀ ਇਹਨੂੰ।
ਇੱਧਰ ਖੱਬਾ ਹੁੰਦਾ ਆ।
ਆਹੋ, ਇਧਰ ਖੱਬਾ।
ਹਾਂ, ਸੱਚੀ ਕਰਨਾ।
ਉਹ ਵੇਖੋ ਨਾ, ਐਰੋ ਵੀ ਲਾਇਆ, ਉਹ ਵੇਖੋ ਨਾ, ਉਧਰ ਨਹੀਂ ਜਾਣਾ।
ਮੈਂ ਤਾਂ ਪਤਾ ਪੁੱਛਿਆ ਕਿ ਦੋਵਾਂ ਚ ਕਿੱਧਰ ਨੂੰ ਜਾਣਾ।
ਸਾਨੂੰ ਵੀ ਹੁਣੇ ਪਤਾ ਲੱਗ।
ਇਹ ਝਾੜੀਆਂ 'ਚ ਵੀ ਚੜ੍ਹ ਜਾਂਦੀ ਆ।
ਹਾਂ।
ਟਾਇਰ ਲਾਈ ਦਿੰਦੇ।
ਬਸ ਵੀਰ ਬਾਦਲ ਵਾਲੀ ਬੱਸ ਤੇ ਨਹੀਂ ਕਿਤੇ।
ਹਾਂ।
ਮੁੜ ਕੇ ਬਾਹਰ ਟਾਇਰਾਂ
ਐਨੂੰ ਕਰੀਂ ਮੂੰਹ।
ਮਜਬੂਰੀ ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਇਹਦਾ ਤਾਂ ਗੇਅਰ ਹੀ ਨਹੀਂ ਹੈਗਾ।
ਪੋਲੇ ਪੋਲੇ ਰੇਸ ਦੇਵੀਂ ਲਾਵੀਂ ਨਾ ਨੀ ਜ਼ੋਰ। ਪਹਿਲਾ ਗੇਅਰ ਲਾ ਕੇ ਜਰਾ ਹੌਲੀ।
ਆਹ ਵੇ ਗੋਰਿਆਂ ਨੇ ਬਣਾਏ ਜਿੱਦਾਂ ਝੀਲਾਂ ਦੇ ਕੰਢੇ ਤੇ ਬਹਿਣ ਖਲੋਣ ਨੂੰ।
ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ।
ਇਹਦੇ ਬਾਰੇ ਕੋਈ ਇਨਫੋਰਮੇਸ਼ਨ?
ਸ਼ਹਿਰ ਵਸਾਇਆ ਹੋਇਆ ਰਾਣੀ ਦਾ।
ਵਿੰਡਸਰ ਤੇ ਦੱਸਤਾ ਕੋਈ ਪ੍ਰਾਪਤੀ।
ਪ੍ਰਾਪਤੀ ਇੱਥੇ ਰਾਣੀ ਦਾ ਮਹਿਲ ਆ।
ਅੱਛਾ।
ਜਨਮ ਸਥਾਨ ਉਹਦਾ।
ਜਨਮ ਸਥਾਨ ਰਾਣੀ ਦਾ।
ਰਾਣੀ ਦਾ, ਰਾਣੀ ਇੱਥੇ ਆਉਂਦੀ।
ਮਹਾਰਾਜਾ ਦਲੀਪ ਸਿੰਘ ਦੀ ਸਮਾਧ ਕਿੱਥੇ ਇੱਥੇ?
ਉਹ ਇੱਥੋਂ ਦੂਰ ਆ।
ਉਹ ਥੈਟਫੋਰਡ ਚ ਪੈਂਦੀ ਆ।
ਥੈਟਫੋਰਡ ਦੇ ਲਾਗੇ ਪੈਂਦੀ ਆ।
ਅੱਛਾ।
ਹਾਂ, ਉਹ ਉੱਥੇ ਆ।
ਠੀਕ ਆ।
ਆ ਇੱਥੇ।
ਉਹਨਾਂ ਨੇ ਰਾਜੇ ਨੂੰ ਆਹ ਸ਼ਿਪ ਤੇ ਬਹਿਣ ਨਹੀਂ ਦਿੱਤਾ, ਕਹਿੰਦੇ ਹੈਵੀ ਡਰਾਈਵਰ ਨਹੀਂ ਤੂੰ। ਉਹ ਕਹਿੰਦੇ ਤੂੰ ਹੈਵੀ ਡਰਾਈਵਰ ਨਹੀਂ ਗਾ। ਹੈਂ ਰਾਜਿਆ?
ਇਹ ਲਰਨਿੰਗ ਦਾ।
ਕਹਿੰਦੇ ਪਹਿਲਾਂ ਇੱਥੇ ਸਾਨੂੰ ਪ੍ਰੂਫ ਕਰ ਡਰਾਈਵਰੀ। ਟੈਸਟ ਹੋਣ ਡਿਆ, ਡਰਾਈਵਰੀ ਟੈਸਟ।
ਲਾ ਦਈਏ ਨਾਲ ਆਪਣੇ ਕੋਲ ਹੈਗੀਆਂ, ਬੰਨ੍ਹ ਲੈਂਦੇ ਘੜੀ।
ਪੱਧਰੀ ਵਾਲਾ ਨਵੀਂ ਤਕਨੀਕ ਸਿੱਖ ਚੱਲਿਆ, ਇਹਨਾਂ ਨੂੰ ਸਿੱਧਾ ਚੱਲ ਜਾਣਾ ਬਠਿੰਡੇ ਝੀਲਾਂ 'ਚ। ਸਾਰੀ ਗਰਮੀ
ਹਰੀ ਦੇ ਹੈਗੇ, ਬਾਦਲ ਨਾਲ ਗੱਲ ਕਰ ਲਈ ਆਪਾਂ।
ਅੱਛਾ, ਬੱਸ ਦਾ ਡਰਾਈਵਰ ਲੱਗਣਾ ਬਾਦਲ ਵਾਲੀ ਦਾ ਸਰਕਾਰੀ, ਇਹਨੇ ਉਹ ਚਲਾਉਣੀ ਨਹੀਂ ਆਉਂਦੀ ਉਹਨਾਂ ਨੂੰ।
ਉਹ ਬੱਸ ਪੱਕੀ ਲੈ ਦਈਏ।
ਇੱਥੇ ਹੈਗੀ ਆ ਤੁਹਾਨੂੰ। ਇੱਥੋਂ ਕਾਪੀ ਕਰਕੇ ਗਿਆ ਬਾਦਲ, ਇੱਥੋਂ ਹੀ ਕਾਪੀ ਕੀਤੀ ਇਹਨੇ ਬਾਦਲ ਨੇ।
ਅੱਛਾ, ਠੀਕ ਆ।
ਬਾਬਾ ਸਾਹਿਬ ਸਿੰਘ ਵਾਲੀ।
ਸਾਲਾ ਲਿਆਉਂਦਾ ਵਾ, ਟਾਇਰ ਚੁੱਕ ਲੈਂਦਾ ਵਾ ਤੇ
ਨਹੀਂ, ਇਹ ਆਂਦਾ ਵੀ ਜਿੱਦਾਂ ਟ੍ਰੈਫਿਕ ਬੜੀ ਹੋ ਗਈ ਯਾਰ ਸੜਕਾਂ ਛੁੜਕਾਂ ਤੇ, ਉਧਰੋਂ ਸੁੱਟਿਆ ਕਰਨੀ ਨਹਿਰ 'ਚ ਵੱਡੀ 'ਚ ਬੋਟ ਤੇ ਸਿੱਧੀ ਮੈਚ ਤੇ ਜਾ ਪਹੁੰਚਿਆ ਕਰਨਾ। ਇਹਨੂੰ ਕੱਲੇ ਵਾਲਾ ਨਾ ਲੈ ਕੇ ਦਈਏ ਸਕੂਟਰ ਜਿਹਾ।
ਹਾਂ, ਸੂਆ ਸਾਵਾ।
ਬੜਾ ਪੀਂਦੇ ਤੇ ਬੜਾ ਪੀਂਦੇ ਹੁੰਦੇ। ਰਾਜਾ ਭਿੱਜਿਆ ਹੀ ਆਇਆ ਕਰਨਾ ਗਰਾਊਂਡ 'ਚ ਪਾਣੀ ਦੇ।
ਅੱਧ ਚ ਹੋ ਗਈ, ਦੂਜੇ ਰੋਜ਼ ਹੋ ਗਈ ਆ।
ਆਹੋ, ਘੁਮਾਓ ਬਸ ਆ ਇਹਦੇ ਤੁਸੀਂ ਦੂਜੇ ਲੋਕ ਲਾ ਦੀ, ਉਹ ਕੋਈ ਆਣ ਕੇ ਠੋਕੂ ਵਿੱਚ। ਉਹ ਆਉਂਦੇ ਨੂੰ ਕਰੋ ਪਛਾਣ ਨੂੰ, ਪਛਾਣ ਨੂੰ ਘੁਮਾ ਲਾ ਵੀਰ, ਪਛਾਣ ਨੂੰ ਹੀ ਆ ਚੱਕ।
ਉਹ ਲੱਧੂ ਵਾਲਾ।
ਲੈ ਆਈ ਹੁਣ ਲੱਧੂ ਵਾਲਾ ਆਪ ਕੋਚ ਸਾਹਿਬ।
ਖੁਦ ਹੋਏ ਅੱਗੇ। ਗੱਲ ਹੋ ਜੇ ਆ।
ਆ ਤੂੰ ਕੋਚ ਸਾਹਿਬ ਵਾਲੀ ਗੱਲ ਆ।
ਕਿੱਧਰ ਨੂੰ ਜਾਣਾ, ਕਿੱਧਰ ਨੂੰ ਆ?
ਐ ਨੂੰ ਆਪਣਾ ਸ਼ੂਰੇ ਨੂੰ, ਸ਼ੂਰੇ ਨੂੰ ਪਾ ਲਓ।
ਚੜਦੇ ਬੰਨੇ ਨੂੰ ਚੜ੍ਹਦੇ।
ਨਹੀਂ, ਗਾਂਹ ਜਾਣਾ ਨਹੀਂ ਇਹਨੇ ਥੋੜਾ ਬਹੁਤਾ।
ਆ ਜਾਣਾ, ਸ਼ੂਰੇ ਨੂੰ ਜਾਣਾ ਗਾ।
ਜਦੋਂ ਇਹ ਭਾਈ ਦੀ ਨਹੀਂ ਉਦੋਂ ਤੇ ਬੰਦਾ ਬੋਰ ਹੁੰਦਾ।
ਹੁਣ ਧੱਕਾ ਲਾ ਲਈਏ।
ਨਾ।
ਆ।
ਜਿਹੜਾ ਹੱਥ ਤੇ ਚੜੀ, ਇਹੋ ਚੀਜ਼ ਹੁੰਦੀ ਹੱਥ ਤੇ ਚੜੀ। ਤੂੰ ਪਹਿਲਾਂ ਜਦੋਂ ਹੈਂਡਲ ਫੜਿਆ ਹੀ ਗੱਡੀ ਆ ਜਾਂਦੀ।
ਕੋਚ ਸਾਹਿਬ ਆਪ ਮੂਹਰੇ ਹੋਏ ਨਾ ਹੁਣ।
ਇਹ ਹੱਥ ਤੇ ਚੜੀ ਦੀ ਗੱਲ ਹੁੰਦੀ ਹੈ।
ਉੱਧਰ ਰੱਖ ਉਹ ਸਾਈਡ ਤੇ।
ਕਿੱਧਰ?
ਵਿਊ ਚੈੱਕ ਕਰੋ ਕਿਤੇ, ਓਏ ਹੋਏ ਹੋਏ।
ਸਹੀ ਗੱਲ ਹੈ।
ਵੇਖਣ ਹੀ ਵਾਲਾ ਮਾਹੌਲ ਹੀ।
ਇੱਧਰ ਨੂੰ ਬਹੁਤ ਗੁਰਗੋ ਡਰ ਗਿਆ ਹੁੰਦਾ, ਇੱਧਰ ਮੈਨੂੰ ਪਾਣੀ ਜਿਹਾ ਲੱਗ ਗਿਆ ਹੀ। ਸੱਪ ਵੀ ਫਿਰਦਾ ਹੀ ਪਾਣੀ 'ਚ।
ਹਾਂ।
ਚਾਹੀਦਾ। ਇਹ ਪਾਣੀ ਸਾਰਾ ਗੰਦਾ ਹੀ ਹੁੰਦਾ ਹੋਣਾ ਸ਼ਹਿਰ ਦਾ।
ਨਹੀਂ ਨਹੀਂ, ਪਾਣੀ ਸਾਫ਼ ਆ, ਨਹਾਉਣਾ ਹੈ।
ਪੈਸੇ ਕੋਲ ਤੱਕ 5000।
ਇੱਧਰ ਰਾਜੇ ਵੀਰ ਦਾ ਫੈਸਲਾ ਹੀ ਨਹੀਂ ਹੋਣ ਡਿਆ ਪਿੰਡ।
ਬਾਬੇ ਵਾਲੇ ਨੂੰ ਦੇ ਦੇ ਮੈਂ।
ਉਹ ਇਧਰ ਹਿਸਾਬ ਨਹੀਂ ਹੋਣ ਡਿਆ। ਹੈਂ?
ਮੈਂ ਮੈਚ ਕਰਾਇਆ, ਇੰਨੀ ਟੈਨਸ਼ਨ
ਹਾਂ, ਟੈਨਸ਼ਨ ਇੰਨੀ, ਉਧਰ ਹਿਸਾਬ ਨਹੀਂ ਹੋਣ ਡਿਆ ਯਾਰ। ਪ੍ਰੀਤ ਵੀਰ ਫੋਨ ਹੀ ਠੋਕੀ ਤਰੀ ਆਉਣ।
ਤੋਂ ਪਾਣੀ ਸੁੱਟ ਤੋਂ ਬਾਹਰ ਜਾ ਕੇ ਨੂੰ ਨਵਾਂ ਲੈ।
ਲੱਧੂ ਵਾਲਿਆ ਭਜਾ ਦੇ ਸਹੀ ਤੋਂ ਅੱਗੇ ਕੱਢੀਏ।
ਇਹ ਲੱਗੀ, ਮੈਂ ਤੇ ਬਥੇਰਾ ਜ਼ੋਰ ਲਾਇਆ, ਭਾਈ ਦੀ ਨਹੀਂ ਗੜੀ ਨਿਕਲਣੀ।
ਚੱਪੂ ਫੜਾਈਏ ਨਾਲ, ਚੱਪੂ ਫੜਾਈਏ ਇਹਦੇ ਨਾਲ।
ਮੋਰਚਾ ਮਾਰੋ ਸਾਰੇ ਜਾਣੇ, ਹੱਥ ਹੁੱਥ ਲਾਓ ਨਾਲ। ਕੱਢਦਾ ਕੀ ਕਾ, ਟੈਨਸ਼ਨ ਨਾ ਲੈ, ਨਾਪ ਦੇਣੀ ਆ ਬਾਕੀ। ਰੰਦਾ ਵੜ, ਰੰਦਾ ਆਪਦੇ ਵਾਲਾ ਫੜ, ਲੱਕੜ ਦੀ ਹੈਗੀ ਇੱਕ ਪਾਸਾ ਰੱਖ ਦੇ।
ਨਹੀਂ ਕੱਟਿਆ ਜਾਣਾ ਜਾਪਦਾ।
ਆ ਚੜ ਗਈ।
ਰੱਸੀ ਸੁੱਟੀ ਇਹਦੇ ਵੱਲ ਨੂੰ, ਰੱਸੀ।
ਵਿੱਚ ਉੱਤਰ ਕੇ ਭੱਜ ਤਰ ਪਾਣੀ ਚ।
ਉਹਦਾ ਲੱਧੂ ਵਾਲਾ ਤੈਨੂੰ ਤਰਨ ਦੀ ਜਾਚ ਆ, ਮਾਰਾਂ ਛਾਲ ਇੱਕ ਦੀ।
ਮੈਂ ਤਾਂ ਨਮੋਨੀਆ ਕਰਾਉਣਾ, ਭਲਕੇ ਮੈਚ ਵੀ ਆ।
ਠੰਡਾ ਪਾਣੀ ਵਾਵਾ।
ਬਹੁਤ ਜ਼ਿਆਦਾ।
ਕੱਟ ਦਾਂਗੇ, ਟੈਨਸ਼ਨ ਨਾ ਲੈ।
ਕੱਟੀ ਜਾਣੇ, ਕੱਟੇ ਜਾਣਾ।
ਕੱਟੀ ਜਾਣੀ, ਨਹੀਂ ਗੱਲ ਦਾ।
ਸਰਪੰਚਾ, ਪਿੱਛੇ ਪਿੱਛੇ ਪਹੁੰਚਦੀ।
ਫਰਕ ਹੋਣਾ ਪਿੱਛੇ ਇੰਜਨ ਤੇ ਭਾਰ ਪਾਉਣਾ ਈ।
ਫੈਸਲੇ ਚੱਪੂ ਫੜ ਲਾ। ਕੱਟਾਂਗੇ, ਜ਼ਰੂਰ ਕੱਟਾਂਗੇ ਇੱਕ ਨਾ ਇੱਕ ਦਿਨ।
ਆ ਲਓ ਚੱਪੂ।
ਧਮਕੀ ਦਈਏ, ਧਮਕੀ। ਦਾਬਾ ਮਾਰ ਅੱਜ ਹੀ ਤਾਂ ਕੌਂਦਾ।
ਮੇਰੀ ਘੱਟ ਚੱਲਦੀ ਆ।
ਪਾਣੀ ਬੜਾ ਠੰਡਾ।
ਨਿਕਲ ਗਏ, ਨਿਕਲ ਗਏ, ਬਸ ਰਹਿ ਗਿਆ ਫਰਕ ਥੋੜਾ।
ਨਿਆਣੇ ਵੇਖਣਾ ਐਸਾ ਫਿਰ ਕੌਣ ਆ?
ਲੱਧੂ ਵਾਲਿਆ ਭਜਾ, ਕੱਟੀ ਉਹਨੂੰ।
ਮੈਂ ਤਾਂ ਫੁੱਲ ਹੀ ਰੇਸ ਨੱਪੀ, ਭਾਵੇਂ ਗਰਮ ਹੋ ਜੇ। ਪਾਣੀ ਬਥੇਰਾ ਹੁੰਦਾ ਗਰਮੀ। ਰਾਜਾ ਨਾਲ ਜੋੜਦਾ, ਤੂੰ ਉੱਥੇ ਵੜ ਜਾ।
ਛਾਲ ਮਾਰ ਕੇ।
ਕੋਈ ਭਾਰ ਤੇ ਹੋਣਾ ਹੋਊਗਾ ਝੰਡੇ ਦੇ ਕੋਲ।
ਹਰਨ ਦੇ, ਹਰਨ, ਹਰਨ।
ਅੱਜ ਜਿੱਤ ਗਈ, ਚੱਲੇ ਆ ਗਏ ਲਾਗੇ। ਆ ਬੱਚੇ ਬਾਈ ਟਾਟਾ ਕਰ।
ਹਰਨ ਮਾਰ, ਹਰਨ। ਇਹ ਪਰ ਗਾਲ ਸਮਝਦੇ ਸੀ ਮਾਮਾ ਹਰਨ।
ਓਏ ਚੰਗਾ ਕੀਤਾ ਯਾਰ।
ਹਰਨ ਨਹੀਂ ਮਾਰਨਾ, ਗਾਲ ਸਮਝਦੇ ਆ।
ਗੋਰੇ ਦੀ ਬਣਾ, ਗੋਰੇ ਦੀ।
ਦੱਸ ਉਹਨੂੰ ਆਪਣੇ ਪੇਜ ਦਾ ਨਾਂ ਦੱਸ ਪ੍ਰੀਤ ਉੱਠ ਕੇ, ਕਿ YouTube ਤੇ ਵੀਡੀਓ ਵੇਖ ਸਕਦੇ ਆ। ਬਣਾ ਸਕਦੇ ਵੀਡੀਓ ਆਪਾਂ ਇਹਨਾਂ ਦੀ ਕਿ ਨਹੀਂ?
ਹਾਂ, ਬਣਾਓ, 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 ਕੋਈ ਗੱਲ ਨਹੀਂ।
ਨਹੀਂ, ਨਹੀਂ, ਮੰਨ ਕੇ ਲੱਧੂ ਵਾਲੇ ਦੀ ਡਰਾਈਵਰੀ ਕੱਟਦਾ, ਕੱਟਦਾ। ਉਹ ਤਾਂ ਨਾਮ ਹੀ ਲਿਖਿਆ ਉਹਨਾਂ ਦੇ ਜਹਾਜ਼ ਦਾ ਕੋਈ। ਆਪਣੇ ਜਹਾਜ਼ ਦਾ ਨਾਂ ਸਰਪੰਚ ਸਾਹਿਬ ਕੀ ਆ?
ਆਪਣੇ ਜਹਾਜ਼ ਦਾ ਨਾਂ ਜਹਾਜ਼ ਹੀ ਆ।
ਕੱਲਾ ਜਹਾਜ਼ ਹੀ ਆ।
ਹਾਂ।
ਨਾ ਜਿੱਤਦਾ ਜਸ਼ਨ
ਲਓ ਜੀ, ਪ੍ਰੀਤ ਹੋ ਗਿਆ ਵਿਨਰ ਅੱਜ ਦੀ ਆ। ਭਲਕੇ ਫੇਰ ਵਿਨਰ ਹੋਊਗਾ ਇਹ। ਜਿੱਤਦੇ ਝੰਡੇ।
ਅੱਜ ਦਾ ਕੱਪ ਲੈ ਗਏ।
ਅੱਜ ਦਾ ਕੱਪ ਸ਼ਾਮਾਂ ਨੂੰ ਟਰੋਫੀ ਮਿਲਦੀ ਹੈ।
ਲੈ ਗਿਆ, ਸਵੇਰ ਦਾ ਫੇਰ ਖੜੂਗਾ।
ਹੁਣ ਬੰਦੇ ਸਾਰੇ ਆ ਗਏ, ਉਤਰ ਗਏ ਰਾਜਾ।
ਸਹੀ ਸਲਾਮਤ ਪਹੁੰਚ ਗਏ।
ਪਹੁੰਚ ਗਏ, ਗੋਤਾ ਗਾਤਾ ਬਿਨਾ ਖਾਧੇ ਉਤਰ ਆਏ ਹੁਣ। ਇਹ ਵੱਡੇ ਜਹਾਜ਼ ਆ, ਇਹਦਾ ਡਰਾਈਵਰ ਨਹੀਂ ਤੂੰ, ਹੈਵੀ ਨਹੀਂ ਅਜੇ ਤੂੰ। ਤੈਨੂੰ ਹੈਵੀ ਲਾਇਸੈਂਸ ਦੇਣਾ। ਵੇਖ ਲਾ, ਵੱਡਿਆਂ ਲਵੇਂਦਾ ਹੀ ਹੈਵੀ।
ਯਾਰ, ਇਹ ਲੱਧੂ ਵਾਲਾ ਸਾਰੀਆਂ ਚੀਜ਼ਾਂ ਦੀ ਸਿੱਖ ਲੈਣੀ ਆ।
ਸਿਖਾਉਣੀ ਹੌਲੀ ਹੌਲੀ।
ਛੱਡੋ ਤੇ ਸਹੀ, ਵੇਖੀਂ ਘੁੰਮਦਾ ਇੱਥੇ ਜਹਾਜ਼।
ਵੱਡੇ ਵੱਡੇ ਜਹਾਜ਼ ਇਹ ਕਰੀਏ ਇੰਡੀਆ ਨੂੰ ਲੰਮਾ।
ਸਿੱਧਾ ਹੀ।
ਸਿੱਧਾ ਹੀ। ਕਿੰਨੇ ਦਿਨ ਪਹੁੰਚੂ? 15-20 ਚ ਲੈ ਜਾਂਗੇ। ਮੋਟਰਸਾਈਕਲ ਕਿਹੜਾ?
ਮੋਟਰਸਾਈਕਲ ਹੈਗਾ KTM, ਕੀ ਕਹਿੰਦੇ ਇਹਨੂੰ?
ਬਹੁਤ ਤਗੜਾ ਹੈ।
KTM Yamaha, Yamaha ਪਤਾ ਨੀ ਕਿਹੜਾ।
ਗੁੱਡ।
ਹੁਣ ਕਿੱਧਰ ਦੀ ਤਿਆਰੀ ਰਾਜਿਆ? ਕਿੱਧਰ ਦੀ ਤਿਆਰੀ ਹੁਣ ਆਪਣੀ?
ਹੁਣ ਚੱਲੇ ਰਾਣੀ ਦਾ ਮਹਿਲ ਵਿਖਾਉਣ ਤੁਹਾਨੂੰ।
ਹੁਣ ਆਪਣਾ ਰਾਣੀ ਦਾ ਮਹਿਲ ਵੇਖਣਾ, ਜਨਮ ਸਥਾਨ।
ਜਨਮ ਸਥਾਨ ਵਿਖਾਉਣ ਚੱਲੇ।
ਚਲੋ ਬੈਠੋ ਰਾਜੇ, ਬਹਿ ਅੱਗੇ, ਬਹਿ ਜਾ,
ਬਹਿ ਗਏ।
ਨਾ ਨਾ, ਤੇ ਬਣਾਉਣਾ ਥੋੜਾ ਜਿਹਾ ਉਹਨੂੰ।
ਬਹਿ ਜਾ। ਇਹ ਆ ਜੀ ਰਾਣੀ ਦਾ ਮਹਿਲ, ਵਿੰਸਰ ਵਾਲਾ। ਦੇਖੋ
ਇੱਥੇ ਲੱਗਾ ਜੀ ਮੇਲਾ ਪੂਰਾ, ਵੇਖੋ।
ਮੇਲਾ ਲੱਗਾ ਇੱਥੇ, ਮੇਲਾ।
ਨਹੀਂ ਨਹੀਂ, ਹੁਣ ਇਦਾਂ ਹੀ ਬਸ ਜਾਂਦੇ ਜਾਂਦੇ ਵੀ ਇਹ ਕੋਈ ਇੱਟਾਂ ਹੀ ਲਾਈਆਂ ਬਹੁਤੀ ਗਾਂਹ ਤੈਨੂੰ ਜਾਂਦੇ ਰਹੇ।
ਤੇ ਉਹ ਸਾਰਾ ਬਾਜ਼ਾਰ ਆ,
ਆਹ ਬਾਜ਼ਾਰ ਜੇ ਘੁੰਮਣਾ ਘੁੰਮਣਾ ਘੜੀ ਤੇ ਲਾ ਲਓ।
ਸਾਰੀ ਬੜੀ ਇਹ ਤੁਰ ਕੇ ਵੇਖਣ ਵਾਲੀ ਹੈ।
ਜਿਹੜਾ ਘਰ ਤੁਹਾਨੂੰ ਲੈਸਟਰ ਮਿਲਿਆ।
ਵੇਖੋ ਕਿਦਾਂ ਆਪਣੇ ਰੰਗਾਂ 'ਚ ਲੱਗੇ ਗੋਰੇ ਹੈ। ਇਹ ਪੰਘੂੜਾ ਵਾ, ਚੰਡੋਲ, ਚੰਡੋਲ ਨਾ
ਹਾਂ, ਪਿੰਡ ਮੇਲਾ ਹੁੰਦਾ ਵਾ।
ਮੇਲਾ ਵਾ ਇੱਥੇ। ਸਵੇਰੇ ਕਬੱਡੀ ਕੱਪ, ਅੱਜ ਮੇਲਾ ਵਾ। ਕਿੱਡਾ ਸ਼ਾਂਤ ਜਿਹਾ ਮਾਹੌਲ ਹੈ ਨਾ, ਕੋਈ ਰੌਲਾ ਨਹੀਂ, ਕੋਈ ਇੱਥੇ ਹਨਾ ਹੈ ਨਹੀਂ ਸ਼ੋਰ ਸ਼ਰਾਬਾ।
5-8 ਤੱਕ ਟਾਈਮ ਹੈ ਆਪਣੇ ਕੋਲ।
ਹੁਣ ਕਿੰਨੇ ਹੋਏ?
ਕੀ
ਜਿਹੜੀਆਂ ਆਹ ਚਿੱਟੀਆਂ ਬਗਤਾਂ ਹੈ ਨਾ, ਇਹਨਾਂ ਦਾ ਇਤਿਹਾਸ ਇਹ ਆ ਕਿ ਇਹ ਰਾਣੀ ਦੀਆਂ ਬਗਤਾਂ ਆ, ਕਿ ਜਿੱਦਾਂ ਰਾਣੀ ਦੀ ਪ੍ਰਾਪਰਟੀ ਆ, ਜਿੱਦਾਂ ਉਹਦੀਆਂ ਫੇਵਰੇਟ ਲਾ ਲਓ ਜਾਂ ਕੁਛ ਲਾ ਲਓ। ਇਹਨਾਂ ਦਾ ਇਹ ਇਤਿਹਾਸ ਆ ਕਿ ਜੇ ਇਹ ਗਵਾਚ ਜਾਂਦੀ ਆ, ਕੋਈ ਚੁੱਕ ਕੇ ਲੈ ਜਾਂਦਾ, ਇਹਨਾਂ ਨੂੰ ਲੋਕੇਸ਼ਨ ਲੱਗੀ ਆ, ਸੈਂਸਰ ਲੱਗੇ ਇਹਨਾਂ ਨੂੰ, ਤੇ ਲੱਭ ਜਾਂਦੀਆਂ, ਲੋਕੇਸ਼ਨ ਟਰੇਸ ਹੁੰਦੀ ਇਹਨਾਂ ਦੀ। ਸਿਰਫ ਚਿੱਟੀਆਂ ਚਿੱਟੀਆਂ ਉਹਦੀਆਂ ਫੇਵਰੇਟ ਕਹਿ ਲਓ।
ਆ ਗਈ ਮੈਂ
ਇਹ ਆ ਪਾਣੀ ਵਾਲੀ ਬੱਸ, ਇਹ ਪਾਣੀ 'ਚ ਵੀ ਚੱਲਦੀ ਆ ਤੇ ਬਾਹਰ ਵੀ ਚੱਲਦੀ ਆ।
ਬਾਦਲ ਨੇ ਇੱਥੋਂ।
ਇਹ ਹੁਣ ਪਾਣੀ 'ਚੋਂ ਬਾਹਰ ਨਿਕਲ ਜਾਣੀ ਆ ਇਹ ਬੱਸ ਆ। ਪੂਰੇ ਨਜ਼ਾਰੇ ਬੱਸ ਦੇ ਹੈ। ਜਿਹੜੀ ਹਰੀਕੇ ਪੱਤਣ ਆਉਂਦੀ ਆ ਆਪਣੇ।